ਇੱਥੇ। ਇਹ ਕੋਈ ਮਸਤੂਆਣੇ ਦਾ ਮੇਲਾ ਨਹੀਂ ਇੱਥੇ ਕਿ ਅਸੀਂ ਆ ਗਏ, ਹਾਜ਼ਰੀ ਲਵਾਤੀ ਔਰ ਚਲੇ ਗਏ ਦੇਖ ਕੇ। ਇਹ ਸਾਡੀ ਰੋਟੀ ਦੀ ਲੜਾਈ ਹੈ, ਸਾਡੀ ਰੋਜੀ ਦੀ ਲੜਾਈ ਹੈ, ਸਾਡੀ ਜ਼ਮੀਨ ਦੀ ਲੜਾਈ ਹੈ, ਸਾਡੀ ਹੋਂਦ ਦੀ ਲੜਾਈ ਹੈ, ਸਾਡੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ। ਤੁਹਾਨੂੰ ਪਤਾ ਹੈ, ਜਿਸ ਤਰ੍ਹਾਂ ਤੁਸੀਂ ਨਾਟਕ ਦੇ ਵਿੱਚ ਵੀ ਦੇਖਿਆ ਵੀਰੋ, ਕੈਸੇ ਕਾਲੇ ਦਿਨ ਆਉਣ ਵਾਲੇ ਨੇ ਤੁਹਾਡੇ ਲਈ, ਤੁਸੀਂ ਸੋਚ ਨਹੀਂ ਸਕਦੇ, ਤਸੱਵਰ ਨਹੀਂ ਕਰ ਸਕਦੇ ਤੁਸੀਂ। ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਪਰੂਗੀ ਪੰਜਾਬ ਦੇ ਨਾਲ। ਕਦੇ ਗੌਰ ਕੀਤੀ ਹੈ ਤੁਸੀਂ ਕਿ ਜਿੰਨਾ ਸਾਡਾ ਪਬਲਿਕ ਸੈਕਟਰ ਸੀ, ਉਹ ਸਾਰਾ ਮੋਦੀ ਸਰਕਾਰ ਨੇ ਵੇਚਤਾ ਪ੍ਰਾਈਵੇਟ ਹੱਥਾਂ ਦੇ ਵਿੱਚ। ਸਾਡਾ BSNL ਵੇਚਤਾ, ਸਾਡੀਆਂ ਏਅਰਲਾਈਨਾਂ ਵੇਚਤੀਆਂ। ਤੁਹਾਡੇ ਕੋਲੇ ਕੀ ਰਹਿ ਗਿਆ? ਉਹ ਸਾਡੇ ਬੈਂਕ ਵੀ ਵੇਚਤੇ, ਕਾਰਪੋਰੇਟਾਂ ਨੂੰ ਲਾਇਸੈਂਸ ਦੇ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਪੈਸਾ ਤੁਸੀਂ ਜਮ੍ਹਾਂ ਕਰਾਇਆ ਕਰੋਗੇ, ਬਗੈਰ ਵਿਆਜ ਦੇ ਉਹ ਵਰਤਿਆ ਕਰਨਗੇ। ਹੁਣੇ ਹੁਣੇ ਤੁਸੀਂ ਦੋ ਬੈਂਕਾਂ ਦਾ ਹਾਲ ਦੇਖਿਆ, ਮਹਾਰਾਸ਼ਟਰ ਦੇ ਵਿੱਚ PMC ਦਾ ਹਾਲ ਦੇਖਿਆ, ਆਪਣੇ ਜਸ ਬੈਂਕ ਦਾ ਹਾਲ ਦੇਖਿਆ, ਪੰਜਾਬ ਨੈਸ਼ਨਲ ਬੈਂਕ ਦਾ ਹਾਲ ਦੇਖਿਆ। ਕਰੋੜਾਂ ਅਰਬਾਂ ਰੁਪਈਆ ਤੁਹਾਡਾ ਜਮ੍ਹਾਂ ਕੀਤਾ ਹੋਇਆ ਗਰੀਬ ਲੋਕਾਂ ਦਾ, ਆਮ ਲੋਕਾਂ ਦਾ, ਉਹ ਕੋਈ ਵਿਜੇ ਮਾਲੀਆ ਲੈ ਕੇ ਭੱਜ ਗਿਆ, ਕੋਈ ਮੋਦੀ ਲੈ ਕੇ ਭੱਜ ਗਿਆ। ਕਿਸੇ ਨੇ ਮੜਵਾਈ ਹੈ ਪੰਜੀ? ਹੁਣ ਇਹਨਾਂ ਦੀ ਅੱਖ ਹੈ ਜਿਹੜੀ, ਉਹ ਸਾਡੀ ਰੇਲਵੇ ਤੇ ਹੈ। ਕਦੇ ਤੁਸੀਂ ਸੋਚਿਆ ਕਿ ਸਾਡੀਆਂ ਪੈਸੇਂਜਰ ਟ੍ਰੇਨਾਂ ਕਿਉਂ ਨਹੀਂ ਚੱਲ ਰਹੀਆਂ? ਉਹ ਤੁਹਾਨੂੰ ਇਹਨਾਂ ਨੇ ਪਲੇਟਫਾਰਮਾਂ ਤੇ ਨਹੀਂ ਵੜਨ ਦੇਣਾ ਆਉਣ ਵਾਲੇ ਸਮੇਂ ਦੇ ਵਿੱਚ। ਪੈਸੇ ਦਿਓਗੇ, ਪਲੇਟਫਾਰਮਾਂ ਤੇ ਵੜੋਗੇ। ਜਿੰਨੇ ਉੱਥੇ ਵੈਂਡਰ ਤੇ ਜਿਹੜੇ ਵਿਚਾਰੇ ਆਪਣੀਆਂ ਰੇਹੜੀਆਂ ਲਾ ਲਾ ਕੇ ਗੁਜ਼ਾਰਾ ਕਰ ਰਹੇ ਤੇ ਉਹ ਵੀ ਸਾਰੇ ਬਾਹਰ ਕੱਢਤੇ ਇਹਨਾਂ ਨੇ। ਉੱਥੇ ਮਾਲ ਹੋਣਗੇ ਅਡਾਨੀ ਦੇ, ਮਾਲ ਹੋਣਗੇ ਅੰਬਾਨੀ ਦੇ। ਇਹ ਵੀਰੋ, ਸਮਾਂ ਬਦਲ ਰਿਹਾ ਹੈ। ਮੈਂ ਮਲਟੀਨੈਸ਼ਨਲ ਕੰਪਨੀ 'ਚ ਨੌਕਰੀ ਕੀਤੀ ਆ। ਕੋਈ ਵੇਲਾ ਸੀ ਇੱਥੇ ਨਾਂ ਲਿਆ ਜਾਂਦਾ ਸੀ ਟਾਟੇ ਬਿਰਲੇ ਦਾ, ਦਾਲਮੀਆ ਸਿੰਘਾਨੀਆ ਦਾ ਨਾਂ ਚੱਲਦਾ ਸੀ, ਨੁਸਲੀ ਵਾਡੀਆ ਦਾ ਨਾਂ ਚੱਲਦਾ ਸੀ, ਲਾਰਸਨ ਟੁਬਰੋ ਲੈਬ ਦਾ ਨਾਂ ਚੱਲਦਾ ਸੀ। ਅੱਜ ਸਿਰਫ ਕਿਹਦਾ ਨਾਂ ਚੱਲਦਾ? ਅਡਾਨੀ ਤੇ ਅੰਬਾਨੀ ਦਾ ਨਾਂ ਚੱਲਦਾ ਹੈਗਾ। ਔਰ ਹੁਣ ਇਹਨਾਂ ਦੀ ਜਿਹੜੀ ਆਖਰੀ ਇਹਨਾਂ ਦੀ ਅੱਖ ਹੈ, ਤੁਹਾਡੀ ਜ਼ਮੀਨ ਤੇ ਆ। ਤੁਹਾਡੀ ਜ਼ਮੀਨ ਤੇ ਨਹੀਂ, ਤੁਹਾਡੀ ਜ਼ਮੀਨ ਦੀ ਉਪਜ ਤੇ ਹੈ। ਤੁਹਾਡਾ ਹਰ ਚੀਜ਼ ਬਗੈਰ ਸਰ ਸਕਦਾ ਵੀਰੋ। ਆਦਮੀ ਹਰ ਚੀਜ਼ ਬਗੈਰ ਸਾਰ ਸਕਦਾ ਹੈ, ਪਰ ਰੋਟੀ ਬਗੈਰ ਨਹੀਂ ਸਾਰ ਸਕਦਾ ਉਹ। ਕੋਈ ਹੈ? ਕਰੋ ਹੱਥ ਖੜ੍ਹਾ ਜਿਹੜਾ ਕਹੂ ਮੈਂ ਰੋਟੀ ਬਗੈਰ ਸਾਰ ਸਕਦਾ। ਨਹੀਂ ਸਰਦਾ। ਅਨਾਜ ਤੇ ਖਾਣਾ ਹੀ ਪੈਣਾ ਹੈਗਾ। ਤੁਸੀਂ ਦੇਖਿਆ ਕਿਸੇ ਨੇ ਆਹ ਅਡਾਨੀ ਦੇ ਸੈਲੋ ਲੱਗੇ ਹੋਏ? ਦੇਖਿਆ? ਦੇਖੇ ਨਹੀਂ? ਬਹੁਤ ਸਾਰੇ ਭਾਈਆਂ ਨੇ ਦੇਖੇ ਹੋਣਗੇ। ਦੇਖਿਆ ਨਾ, ਉਹ ਹੱਥ ਖੜ੍ਹਾ ਕਰਦਾ, ਕਹਿੰਦਾ ਦੇਖਿਆ। ਇਹਨਾਂ ਦੇ ਵਿੱਚ ਆਟੋਮੈਟਿਕਲੀ ਅਨਾਜ ਜਮ੍ਹਾਂ ਹੁੰਦਾ ਹੈ। ਕਿਸੇ ਆਦਮੀ ਨੂੰ ਹੱਥ ਲਾਉਣ ਦੀ ਲੋੜ ਨਹੀਂ, ਕਿਸੇ ਆਦਮੀ ਨੂੰ ਬੋਰੀ ਚੱਕਣ ਦੀ ਲੋੜ ਨਹੀਂ। ਉਹ ਜਿਹੜੀ ਲੱਖਾਂ ਕਰੋੜਾਂ ਲੇਬਰ, FCI ਦੀ ਲੇਬਰ, ਠੇਕੇਦਾਰਾਂ ਦੀ ਲੇਬਰ, ਗੱਡੀਆਂ ਭਰਨ ਵਾਲੀ ਲੇਬਰ, ਟਰੱਕ ਭਰਨ ਵਾਲੀ ਲੇਬਰ, ਉਹ ਕਿੱਥੇ ਜਾਊਗੀ ਉਸ ਤੋਂ ਬਾਅਦ? ਸਾਰਾ ਕੰਮ ਮਸ਼ੀਨੀ ਹੋਊਗਾ। ਮਸ਼ੀਨਾਂ ਨਾਲ ਉਹਨਾਂ ਦੇ ਵਿੱਚ ਕਣਕ ਜਮ੍ਹਾਂ ਹੁੰਦੀ ਹੈ, ਮਸ਼ੀਨਾਂ ਨਾਲ ਇਹ ਬਾਹਰ ਨਿਕਲੂਗੀ। ਕਿਸੇ ਲੇਬਰ ਦੀ ਲੋੜ ਨਹੀਂ ਉੱਥੇ। ਜਦੋਂ ਤੁਹਾਡੀ ਸਾਰੀ ਕਣਕ ਖਰੀਦ ਕੇ ਇਹਨਾਂ ਨੇ ਉਹ ਸਟੋਰਾਂ ਦੇ ਵਿੱਚ ਜਮ੍ਹਾਂ ਕਰ ਲਈ ਨਾ, 15 ਰੁਪਏ, 10 ਰੁਪਏ, ਫਿਰ ਇਹ 100 ਰੁਪਏ ਕਿਲੋ ਵੇਚਣਗੇ ਤੁਹਾਨੂੰ। ਸਾਡਾ ਘੋਲ ਚੱਲ ਰਿਹਾ ਇੱਥੇ ਸੜਕ ਬਾਰੇ, ਜਿਹੜੇ ਇੰਨੀ 7 ਸੜਕ ਬਣ ਰਹੀ ਹੈ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਦੇ ਹਾਂ ਵੀ ਤੁਸੀਂ ਸਾਨੂੰ ਇਹਦਾ ਇੱਕ ਵੀ ਫਾਇਦਾ ਦੱਸ ਦਿਓ ਕੀ ਹੈ ਇਹ ਸੜਕ ਬਣਾਉਣ ਦਾ। ਤਾਂ ਮੈਂ ਮੇਰੇ ਵੀਰਾਂ ਨੂੰ ਬੇਨਤੀ ਕਰਦਾ, ਜਿਹੜੇ ਇੱਧਰ ਖੜ੍ਹੇ ਆ, ਉਹ ਥੋੜ੍ਹਾ ਜਿਹਾ ਚੁੱਪ ਦਾ ਦਾਨ ਬਖਸ਼ਣ। ਚਾਹ ਕਿਤੇ ਨਹੀਂ ਜਾਂਦੀ, ਚਾਹ ਇੱਥੇ ਹੀ ਰਹੂਗੀ। ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਨੇ, ਜਿੰਨੀ ਚਾਹ ਕਹੋ ਉਨੀ ਚਾਹ ਪਿਆ ਦਾਂਗੇ। ਪਰ ਜੇ ਆਪਾਂ ਅੱਜ ਵੀ ਸੀਰੀਅਸ ਨਾ ਹੋਏ, ਜੇ ਆਪਾਂ ਅੱਜ ਵੀ ਸਿੰਸੀਅਰ ਨਾ ਹੋਏ, ਜੇ ਆਪਾਂ ਅੱਜ ਵੀ ਮੱਥੇ ਨਾਲ ਮੱਥਾ ਜੋੜ ਕੇ ਨਾ ਸੋਚਿਆ, ਅੱਜ ਵੀ ਮੋਢੇ ਨਾਲ ਮੋਢਾ ਜੋੜ ਕੇ ਨਾ ਚੱਲੇ, ਆਪਣੇ ਪੱਲੇ ਕੱਖ ਨਹੀਂ ਰਹਿਣਾ। ਮੈਂ ਗੱਲ ਕਰ ਰਿਹਾ ਸੀ ਇਹ ਸੜਕ ਦੀ। ਸਾਡੀਆਂ 10 ਮੀਟਿੰਗਾਂ ਹੋ ਚੁੱਕੀਆਂ ਪ੍ਰਸ਼ਾਸਨ ਨਾਲ, ਸਾਡੀਆਂ 10 ਮੀਟਿੰਗਾਂ ਹੋ ਚੁੱਕੀਆਂ ਸਾਡੇ ਜਿਹੜੇ ਪੋਲੀਟੀਕਲ ਲੋਕ ਨੇ ਉਹਨਾਂ ਨਾਲ, ਸਾਡੀਆਂ ਅਫਸਰਾਂ ਨਾਲ ਮੀਟਿੰਗਾਂ ਹੋ ਚੁੱਕੀਆਂ ਕਿ ਇਹ ਸੜਕ ਦਾ ਸਾਨੂੰ ਫਾਇਦਾ ਤਾਂ ਦੱਸ ਦਿਓ। ਉਹ ਕਿਹਦੇ ਲਈ ਬਣਾ ਰਹੇ ਹੋ ਇਹ?
ਇਹ ਕਿਸਾਨਾਂ ਲਈ ਬਣਾ ਰਹੇ ਹੋ, ਇਹ ਮਜ਼ਦੂਰਾਂ ਲਈ ਬਣਾ ਰਹੇ ਹੋ, ਇਹ ਮੁਲਾਜ਼ਮਾਂ ਲਈ ਬਣਾ ਰਹੇ ਹੋ, ਇਹ ਵਪਾਰੀਆਂ ਲਈ ਬਣਾ ਰਹੇ ਹੋ, ਕਿਹਦੇ ਲਈ ਬਣਾ ਰਹੇ ਹੋ ਇਹ? ਆਹ ਬਥੇਰੀਆਂ ਸੜਕਾਂ ਤੁਰੀਆਂ ਫਿਰਦੀਆਂ ਨੇ। ਪਹਿਲੇ ਪੰਜਾਬ ਦੇ ਵਿੱਚ ਲੱਖਾਂ ਏਕੜ ਤੁਸੀਂ ਰੋੜੀ ਵਸਾ ਕੇ ਸਿੱਟਤੀ, ਉਹ ਸੜਕਾਂ ਦੀ ਸੋਤੋਂ ਰਿਪੇਅਰ ਨਹੀਂ ਹੁੰਦੀ। ਫੇਰ ਇਹਦੇ ਲਈ ਇਹਨਾਂ ਨੇ ਹੋਰ ਇੱਕ ਤਰੀਕਾ ਚੱਲਿਆ, ਜ਼ਮੀਨ ਤੁਹਾਡੀ ਇਹ ਫ੍ਰੀ ਲੈ ਰਹੇ ਨੇ, ਫ੍ਰੀ। ਇਹਦੇ ਬਹੁਤ ਸਾਰੇ ਸਿਆਣੇ ਬੰਦੇ ਬੈਠੇ ਨੇ। ਅੱਜ ਤੋਂ 100 ਸਾਲ ਪਹਿਲਾਂ ਇੱਥੇ ਇੱਕ ਕਹਾਵਤ ਚੱਲਦੀ ਹੁੰਦੀ ਸੀ ਪੰਜਾਬ ਦੇ ਵਿੱਚ। ਕੀ ਕਹਾਵਤ ਸੀ? ਜਦੋਂ ਮਹਿਮੂਦ ਗਜ਼ਨਵੀ ਆਉਂਦਾ, ਜਦੋਂ ਅਹਿਮਦ ਸ਼ਾਹ ਅਬਦਾਲੀ ਆਉਂਦਾ, ਲੋਕਾਂ ਦੇ ਮਨਾਂ 'ਚ ਇਹ ਹੁੰਦਾ ਸੀ, ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ। ਜਿਹੜਾ ਖਾ ਪੀ ਲਿਆ ਲੋਕਾਂ ਲਈ ਉਹੀ ਲਾਹਾ ਸੀ, ਬਾਕੀ ਉਹ ਲੁੱਟ ਕੇ ਲੈ ਜਾਂਦੇ ਤੇ। ਓਏ ਅੱਜ ਦੇ ਅਬਦਾਲੀ ਕਿਹੜੇ ਨੇ? ਅੱਜ ਦੇ ਅਬਦਾਲੀ ਨਾਂ ਬਦਲੇ ਨੇ ਸਿਰਫ। ਅੱਜ ਵੀ ਤੁਹਾਡੇ ਕੋਲੇ ਅਬਦਾਲੀ ਆਊਗਾ, ਅਡਾਨੀ ਆਊਗਾ, ਅੰਬਾਨੀ ਆਊਗਾ, ਤੁਹਾਡੀਆਂ ਜ਼ਮੀਨਾਂ ਲੁੱਟ ਕੇ ਲੈ ਜਾਊਗਾ। ਕੀ ਕਰੋਗੇ ਫੇਰ ਤੁਸੀਂ, ਦੱਸੋ ਮੈਨੂੰ, ਕੀ ਕਰੋਗੇ? ਓਏ ਅਸੀਂ ਉਹ ਵੀ ਵੇਲਾ ਦੇਖਿਆ, ਕੋਈ ਬੰਦਾ ਜਹਾਜ਼ੋਂ ਉਤਰਦਾ ਹੁੰਦਾ ਸੀ ਬਾਹਰੋਂ, ਲੋਕ ਲੱਡੂ ਵੰਡਦੇ ਹੁੰਦੇ ਤੇ ਕਿ ਸਾਡਾ ਬੰਦਾ ਅਮਰੀਕਾ ਤੋਂ ਆਇਆ ਹੈ, ਸਾਡਾ ਬੰਦਾ ਕੈਨੇਡਾ ਤੋਂ ਆਇਆ ਹੈ। ਉਹ ਕਿੱਡੀ ਦੁਰਦਸ਼ਾ ਹੋ ਗਈ ਤੁਹਾਡੀ, ਸਾਡੇ ਪੰਜਾਬੀਆਂ ਦੀ। ਉਹ ਲੱਡੂ ਵੰਡਦੇ, ਮੇਰਾ ਮੁੰਡਾ ਕੈਨੇਡਾ ਚੱਲਿਆ ਹੈ। ਉਹ ਕਿਹੜਾ ਡੀਸੀ ਲੱਗੂਗਾ ਉੱਥੇ ਉਹ ਜਾ ਕੇ? ਕਿਹੜਾ ਐਸਡੀਐਮ ਲੱਗੂਗਾ ਉੱਥੇ ਜਾ ਕੇ? ਉਹ ਕਿਸੇ ਢਾਬੇ ਤੇ ਕੰਮ ਕਰੂਗਾ, ਕਿਸੇ ਦੇ ਹੋਟਲ 'ਚ ਕੰਮ ਕਰੂਗਾ, ਕਿਸੇ ਦੇ ਖੇਤ 'ਚ ਕੰਮ ਕਰੂਗਾ, ਉਹ ਸੈਪਰਾ ਜਾਂਦੇ ਕਿਸੇ ਦੀਆਂ ਭੇਡਾਂ ਚਾਰੂਗਾ। ਉਹ ਇਹ ਕੰਮਾਂ ਲਈ ਰਹਿ ਗਏ ਸਾਡੇ ਬੱਚੇ। ਇਹ ਨਹੀਂ ਵੀ ਮੇਰੇ ਬੱਚੇ ਬਾਹਰ ਨਹੀਂ, ਮੈਨੂੰ ਸਾਰਾ ਪਤਾ ਹੈ ਉੱਥੇ ਕੀ ਹੁੰਦਾ ਹੈਗਾ। ਮੇਰੇ ਸੈਂਕੜੇ ਰਿਸ਼ਤੇਦਾਰ ਬਾਹਰ ਬੈਠੇ ਨੇ, ਅਮਰੀਕਾ ਬੈਠੇ ਨੇ, ਕੈਨੇਡਾ ਬੈਠੇ ਨੇ, ਹਾਲੈਂਡ ਬੈਠੇ ਨੇ, ਆਸਟ੍ਰੇਲੀਆ ਬੈਠੇ ਨੇ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਉਹ ਬਈ ਜਿੰਨਾ ਕੁ ਬ੍ਰੇਨ ਡਰੇਨ ਹੋ ਗਿਆ, ਹੋ ਗਿਆ, ਉਹ ਜਿੰਨਾ ਕੁ ਨੁਕਸਾਨ ਹੋ ਗਿਆ, ਹੋ ਗਿਆ, ਉਹ ਜਿਹੜਾ ਬਾਕੀ ਨਹੀਂ ਹੋਇਆ, ਉਹ ਤਾਂ ਬਚਾ ਲਓ, ਉਹ ਤਾਂ ਬਚਾ ਲਓ। ਕਿ ਹਾਲੇ ਵੀ ਆਪਾਂ ਆਪਣੀਆਂ ਲੜਾਈਆਂ 'ਚ ਹੀ ਲੜਦੇ ਰਵਾਂਗੇ, ਹਾਲੇ ਵੀ ਆਪਾਂ ਪਿੰਡਾਂ ਦੀਆਂ ਧੜੇਬੰਦੀਆਂ 'ਚ ਹੀ ਵੰਡੇ ਰਹਾਂਗੇ। ਸੋ ਇਹ ਮੇਰੀ ਤੁਹਾਨੂੰ ਬੇਨਤੀ ਹੈ, ਇਹ ਛੋਟੇ ਛੋਟੇ ਦਾਇਰਿਆਂ ਚੋਂ ਬਾਹਰ ਨਿਕਲੋ, ਪਿੰਡਾਂ ਵਾਲੇ ਦਾਇਰਿਆਂ ਚੋਂ ਬਾਹਰ ਨਿਕਲੋ, ਇੱਕ ਸਾਂਝੀ ਸੋਚ ਬਣਾਓ। ਉਹ ਮੈਨੂੰ ਮਾਣ ਆ ਮੇਰੇ ਛੋਟੇ ਵੀਰ ਤੇ, ਡਿੱਕੀ ਤੇ, ਕਿ ਇਸ ਨੇ ਇੱਕ ਛੋਟੀ ਜਿਹੀ ਮੂਵਮੈਂਟ ਉੱਠੀ ਸੀ, ਆਪਣੇ ਭਵਾਨੀਗੜ੍ਹ ਤੋਂ ਸੰਗਰੂਰ ਤੋਂ ਹੀ ਉੱਠੀ ਸੀ। ਇਸ ਮੂਵਮੈਂਟ ਨੂੰ ਇਸ ਨੇ ਪੂਰੇ ਅੱਠ ਜ਼ਿਲ੍ਹਿਆਂ ਦੇ ਵਿੱਚ ਘੁਮਾਤਾ। ਅੱਜ ਇਹ ਇੱਕ ਲਹਿਰ ਬਣੀ ਸੀ, ਅੱਜ ਇੱਕ ਭਾਂਬੜ ਬਣ ਚੁੱਕਿਆ ਹੈਗਾ। ਅੱਠ ਦੇ ਅੱਠ ਜ਼ਿਲ੍ਹੇ ਅੱਜ ਇਹ ਸੜਕ ਦੇ ਖਿਲਾਫ ਉੱਠੇ ਹੋਏ ਨੇਗੇ, ਅੱਜ ਇਹ ਧੱਕੇਸ਼ਾਹੀ ਦੇ ਖਿਲਾਫ ਉੱਠੇ ਹੋਏ ਨੇ, ਅੱਜ ਇਹ ਅਡਾਨੀਆਂ ਅੰਬਾਨੀਆਂ ਦੇ ਖਿਲਾਫ ਉੱਠੇ ਹੋਏ ਨੇਗੇ।
ਉਹ ਕਿਸੇ ਨੇ ਗੱਲ ਕਰੀ ਤੀ, ਕਹਿੰਦਾ ਜਿਹੜਾ ਬੰਦਾ ਸਮੁੰਦਰ 'ਚ ਜਾਂਦਾ ਉਹ ਮਰ ਜਾਂਦਾ ਹੈ, ਮੱਛੀਆਂ ਫੜਨ ਜਾਂਦਾ ਹੈ। ਉਹ ਕਹਿੰਦਾ ਜਿਹੜਾ ਘਰੇ ਬੈਠਾ ਉਹ ਕਿਹੜਾ ਜਿਉਂਦਾ ਰਹਿੰਦਾ, ਮਰ ਤਾਂ ਉਹ ਵੀ ਜਾਂਦਾ। ਉਹ ਪਤਾ ਤੁਸੀਂ ਕਿਹਦੀ ਔਲਾਦ ਹੋ ਵੀਰੋ? ਤੁਸੀਂ ਉਹ ਨੌਵੇਂ ਪਾਤਸ਼ਾਹ ਦੀ ਔਲਾਦ ਹੋ, ਜਿਹਨੇ ਦਿੱਲੀ ਜਾ ਕੇ ਸੀਸ ਲਾਇਆ ਔਰ ਉਹਨਾਂ ਨੂੰ ਕਿਹਾ ਗਿਆ, ਕਾਜ਼ੀ ਨੇ ਕਿਹਾ, ਕਹਿੰਦਾ ਤੁਹਾਨੂੰ ਮੌਤ ਦਾ ਡਰ ਨਹੀਂ? ਉਹਨਾਂ ਨੇ ਕੀ ਕਿਹਾ ਸੀ? ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਚਿੰਤਾ ਤਾ ਕੀ ਕੀਜੀਐ ਜਾਂ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਾ ਕੋਈ। ਕੋਈ ਹੈ ਜਿਹੜਾ ਤੱਕ ਬਚਿਆ? ਆਪਣੇ ਸਾਹਮਣੇ ਸੰਸਾਰ ਆਉਂਦਾ ਹੈ, ਆਪਣੇ ਸਾਹਮਣੇ ਸੰਸਾਰ ਚੱਲੀ ਜਾਂਦਾ ਹੈ, ਹੈਂ? ਪਰ ਘੱਟੋ ਘੱਟ ਜਿੰਨੀ ਦੇਰ ਆਪਾਂ ਨੇ ਜਿਉਣਾ, ਉਹ ਗੁਰੂ ਨਾਨਕ ਦੇ ਸ਼ਬਦਾਂ ਤੇ ਫੁੱਲ ਚੜਾਓ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਉਹ ਤੁਸੀਂ ਉਹ ਬਾਣੀ ਪੜ੍ਹਦੇ ਹੋ ਬਾਬੇ ਫਰੀਦ ਦੀ, ਕੀ ਕਿਹਾ ਸੀ ਉਹਨਾਂ ਨੇ ਆਪਦੇ ਸ਼ਲੋਕਾਂ ਦੇ ਵਿੱਚ? ਕੀ ਕਿਹਾ ਸੀ? ਫਰੀਦਾ ਦੁਆਰ ਪਰਾਏ ਬੈਸਣਾ, ਸਾਈਂ ਮੁਝੇ ਨਾ ਦੇ, ਜਾਂ ਤੂੰ ਐਵੇਂ ਰੱਖਸੀ ਤਾਂ ਜੀ ਸਰੀਰੋਂ ਲੇਹ। ਉਹ ਮੈਂ ਕਿਸੇ ਦੀ ਗੁਲਾਮੀ ਨਹੀਂ ਸਹਿ ਸਕਦਾ, ਮੈਂ ਕਿਸੇ ਦੇ ਅਧੀਨ ਹੋ ਕੇ ਕੰਮ ਨਹੀਂ ਕਰ ਸਕਦਾ। ਜੱਟ ਦੀ ਇੱਕੋ ਖਾਸੀਅਤ ਹੈ ਕਿ ਜੱਟ ਆਪਦੀ ਜ਼ਮੀਨ ਦਾ ਮਾਲਕ ਹੁੰਦਾ ਹੈ, ਆਪਦੇ ਕੰਮ ਦਾ ਮਾਲਕ ਹੁੰਦਾ ਹੈ, ਆਪਦੇ ਸਮੇਂ ਦਾ ਮਾਲਕ ਹੁੰਦਾ ਹੈ, ਆਪਦੇ ਉੱਠਣ ਜਾਗਣ ਦਾ ਆਪ ਮਾਲਕ ਹੁੰਦਾ ਹੈ। ਕਿਉਂ ਹੁੰਦਾ? ਸਿਰਫ ਜ਼ਮੀਨ ਕਰਕੇ ਹੁੰਦਾ ਹੈ। ਵੱਡੇ ਤੋਂ ਵੱਡੇ ਅਫਸਰ ਨੂੰ ਵੀ ਟਾਈਮ ਸਿਰ ਦਫ਼ਤਰ ਜਾਣਾ ਪੈਂਦਾ ਹੈ, ਦਫ਼ਤਰ ਦੇ ਅਸੂਲ ਮੰਨਣੇ ਪੈਂਦੇ ਨੇ। ਪਰਮਾਤਮਾ ਨੇ ਇੱਕ ਜ਼ਮੀਂਦਾਰ ਨੂੰ ਇਹ ਖੁੱਲ੍ਹ ਦਿੱਤੀ ਹੈ ਕਿ ਉਹ ਆਪਣੇ ਸਮੇਂ ਦਾ ਆਪ ਮਾਲਕ ਹੁੰਦਾ ਹੈ। ਇਸੇ ਲਈ ਬਾਬੇ ਨਾਨਕ ਨੇ ਕਿਹਾ ਸੀ, ਉੱਤਮ ਖੇਤੀ ਮੱਧਮ ਵਪਾਰ। ਖੇਤੀ ਨੂੰ ਕਿਉਂ ਉੱਤਮ ਮੰਨਿਆ ਜਾ ਰਿਹਾ ਹੈ? ਸਾਡੇ ਗੁਰੂਆਂ ਪੀਰਾਂ ਨੇ ਕਿਹਾ ਹੈਗਾ, ਸਾਡੀ ਰੋਜੀ ਰੋਟੀ ਹੈ, ਸਾਡੀ ਅਣਖ ਹੈ, ਸਾਡੀ ਦਾੜ੍ਹੀ ਆ, ਸਾਡੀ ਪੱਗ ਹੈ। ਉਹ ਕੀ ਹੈ? ਜ਼ਮੀਨ। ਜੇ ਜ਼ਮੀਨ ਹੀ ਨਾ ਰਹੀ, ਤੁਸੀਂ ਕੀ ਕਰੋਗੇ? ਕਰੋਗੇ ਕੁਛ? ਦੱਸੋ ਕੀ ਕਰੋਗੇ? ਘਸਿਆਰੇ ਬਣ ਜਾਓਗੇ, ਮਜ਼ਦੂਰ ਬਣ ਜਾਓਗੇ, ਦਿਹਾੜੀਦਾਰ ਬਣ ਜਾਓਗੇ? ਉਹ ਵੀ ਨਹੀਂ ਹੋਣੀ ਭਾਈਓ, ਉਹ ਵੀ ਜਾ ਕੇ ਗੋਰਿਆਂ ਦੀ ਕਰਨੀ ਪਊਗੀ। ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਇੰਨੀ ਅਪੀਲ ਆ ਵੀ ਅੱਜ ਇੱਥੇ ਤੁਸੀਂ ਐਡਾ ਵੱਡਾ ਤਰੱਦਦ ਕੀਤਾ, ਐਡਾ ਵੱਡਾ ਕੰਮ ਕੀਤਾ। ਮੈਂ ਸਾਰੇ ਮੇਰੇ ਵੀਰ ਪ੍ਰਬੰਧਕਾਂ ਨੂੰ, ਜਿਨ੍ਹਾਂ 'ਚ ਪ੍ਰਦੀਪ ਵੀ ਆ ਜਾਂਦਾ ਹੈ, ਸਾਡੇ ਡਿੱਕੀ ਜੀ ਵੀ ਆ ਜਾਂਦੇ ਨੇ, ਬਾਕੀ ਬਹੁਤ ਸਾਰਿਆਂ ਦੇ ਹਾਲੇ ਮੈਂ ਨਾਂ ਵੀ ਨਹੀਂ, ਸਾਡੇ ਰਾਂਝਾ ਜੀ ਖੜੇ ਨੇ, ਹੋਰ ਬਹੁਤ ਸਾਰੇ ਬੰਦੇ ਪਹਿਲਾਂ ਤੋਂ ਹੀ ਮਿਹਨਤ ਕਰਦੇ ਆ ਰਹੇ ਨੇ। ਇਹਨਾਂ ਨੇ ਜੋ ਤਰੱਦਦ ਕੀਤਾ ਹੈ, ਇਹ ਸਾਰਾ ਤੁਹਾਡੇ ਲਈ ਕੀਤਾ ਹੈ, ਪੰਜਾਬ ਲਈ ਕੀਤਾ ਹੈ, ਪੰਜਾਬ ਦੀ ਜ਼ਮੀਨ ਬਚਾਉਣ ਲਈ ਕੀਤਾ ਹੈ, ਪੰਜਾਬ ਦੀ ਅਣਖ ਬਚਾਉਣ ਲਈ ਕੀਤਾ ਹੈ। ਅੱਜ ਤੁਹਾਡੇ ਤੋਂ ਸ਼ਾਇਦ ਕਿਸੇ ਨੇ, ਮੈਂ 1 ਮਿੰਟ ਲੈਣਾ ਬਸ, ਪ੍ਰਸ਼ਾਂਤ ਭੂਸ਼ਣ ਦਾ ਪੜ੍ਹਿਆ ਹੋਵੇ।
ਉਹਦਾ ਬਿਆਨ ਸੁਣਿਆ ਹੋਵੇ, ਉਹਨੇ ਕਿਹਾ ਇੱਕ ਪੱਤਰਕਾਰ ਨੂੰ, ਕਹਿੰਦਾ ਅੱਜ ਤੱਕ ਮੋਦੀ ਦਾ ਵਾਹ ਬਾਕੀ ਕੌਮਾਂ ਨਾਲ ਪੈਂਦਾ ਆਇਆ ਹੈਗਾ। ਇਹਨੇ CAA ਲਾਗੂ ਕਰਤੀ, ਮੁਸਲਮਾਨਾਂ ਤੇ ਲਾਗੂ ਕਰਤੀ, ਮਸੀਤ ਢੁਆਤੀ, ਉਹਨਾਂ ਦੀ ਢੁਆਤੀ, ਪਰ ਇਹਦਾ ਪੰਜਾਬੀਆਂ ਨਾਲ ਪਹਿਲੀ ਵਾਰੀ ਵਾਹ ਪਿਆ ਹੈਗਾ।
ਚਾਹ ਲਿਆ ਕੇ ਲੈ ਲਓ।
ਪੰਜਾਬੀਆਂ ਨਾਲ ਪਹਿਲੀ ਵਾਰੀ ਵਾਹ ਪਿਆ ਹੈ। ਬੈਠੇ ਨਾ ਸਿੰਘੂ ਮੋਰਚੇ ਤੇ, ਬੈਠੇ ਨਾ ਟਿੱਕਰੀ ਬਾਰਡਰ ਤੇ, ਬੈਠੇ ਨਾ ਗਾਜੀਪੁਰ ਬਾਰਡਰ ਤੇ। ਇਹ ਉਹ ਕੌਮ ਹੈ, ਸੂਰਮਿਆਂ ਦੀ ਕੌਮ ਹੈ, ਇਹਨੇ ਨਹੀਂ ਮੁੜਨਾ। ਸੋ ਇਸ ਕਰਕੇ ਭਰਾਵੋ, ਆਪਾਂ ਆਪਣੇ ਇਤਿਹਾਸ ਨੂੰ ਜਾਣਨਾ ਹੈ, ਆਪਣੇ ਇਤਿਹਾਸ ਦੀ ਲਾਜ ਰੱਖਣੀ ਹੈ, ਆਪਣੇ ਪੰਜਾਬੀਪਣੇ ਦੀ ਲਾਜ ਰੱਖਣੀ ਹੈ। ਆਪਣੀ ਵੱਧ ਤੋਂ ਵੱਧ ਜਿੰਨੇ ਆਪਾਂ ਇਕੱਠੇ ਹੋਵਾਂਗੇ, ਜਿੰਨੇ ਤੁਸੀਂ ਆਪਣੀ ਲੀਡਰਸ਼ਿਪ ਦੀ ਗੱਲ ਮੰਨੋਗੇ, ਇਹਨਾਂ ਦੇ ਨਾਲ ਚੱਲੋਗੇ, ਇਹ ਵੀ ਤੁਹਾਡੇ ਕਰਕੇ ਹੀ ਨੇ, ਤਾਂ ਆਪਾਂ ਇਹ ਅੰਬਾਨੀਆਂ ਅਡਾਨੀਆਂ ਨੂੰ ਠੱਲ੍ਹ ਪਾ ਲਵਾਂਗੇ। ਸਮਝੇ ਨਹੀਂ? ਨਹੀਂ ਤਾਂ ਇਹ ਤੁਹਾਡੀਆਂ ਅੱਜ ਜ਼ਮੀਨਾਂ ਦੱਬਣਗੇ, ਕੱਲ੍ਹ ਨੂੰ ਇਹਨਾਂ ਦੇ ਫਾਰਮਾਂ ਦੇ ਵਿੱਚ ਟਿਫਨ ਚੱਕ ਕੇ ਤੁਸੀਂ ਨੌਕਰੀਆਂ ਕਰੋਗੇ। ਬਾਕੀ ਕਿਸੇ ਦੇ ਮਨ ਦੇ ਵਿੱਚ ਕੋਈ ਸਵਾਲ ਹੋਵੇ, ਕਿਸੇ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੋਵੇ, ਕਿਸੇ ਨੇ ਕੁਝ ਪੁੱਛਣਾ ਹੋਵੇ, ਅਸੀਂ ਇੱਥੇ ਹਾਜ਼ਰ ਹਾਂ, ਉਹ ਪੁੱਛ ਸਕਦਾ ਹੈ। ਕੋਈ ਤੁਹਾਡਾ ਰੈਵਨਿਊ ਨਾਲ ਸੰਬੰਧਿਤ ਕੰਮ ਹੋਵੇ, ਕੋਈ ਤੁਹਾਡਾ ਐਕੁਜੀਸ਼ਨ ਨਾਲ ਸੰਬੰਧਿਤ ਕੰਮ ਹੋਵੇ, ਉਹ ਜੋ ਵੀ ਉਸਨੇ ਪੁੱਛਣਾ ਹੈ, ਮੈਂ ਇੱਥੇ ਘੰਟਾ ਤੁਹਾਡੇ ਵਿੱਚ ਹਾਂ, ਤੁਹਾਡੇ ਸਾਰੀਆਂ ਗੱਲਾਂ ਦਾ ਜਵਾਬ ਦੇ ਕੇ ਜਾਊਂਗਾ। ਮੈਂ ਅਖੀਰ ਦੇ ਵਿੱਚ ਇੱਕ ਵਾਰੀ ਫੇਰ ਬੇਨਤੀ ਕਰਦਾ, ਇਹ ਲੜਾਈ ਕਿਸੇ ਇਕੱਲੇ ਬੰਦੇ ਦੀ ਲੜਾਈ ਨਹੀਂ, ਇਹ ਲੜਾਈ ਕਿਸੇ ਪਿੰਡ ਦੀ ਲੜਾਈ ਨਹੀਂ, ਇਹ ਲੜਾਈ ਪੂਰੇ ਪੰਜਾਬੀ ਸਮਾਜ ਦੀ ਲੜਾਈ ਹੈ। ਇਹ ਬੰਦਿਆਂ ਦੀ ਲੜਾਈ ਹੈ, ਬੁੜੀਆਂ ਦੀ ਲੜਾਈ ਹੈ, ਬੱਚਿਆਂ ਦੀ ਲੜਾਈ ਹੈ। ਜੇ ਜ਼ਮੀਨ ਨਾ ਰਹੀ, ਕਿਸੇ ਨੇ ਵੀ ਨਹੀਂ ਰਹਿਣਾ, ਕਿਸੇ ਨੇ ਵੀ ਨਹੀਂ ਰਹਿਣਾ। ਇਸ ਲਈ ਇਹ ਜ਼ਮੀਨ ਦੀ ਲੜਾਈ ਹੈ, ਸਾਡੀ ਹੋਂਦ ਦੀ ਲੜਾਈ ਹੈ। ਇਹ ਲੜਾਈ ਤਾਂ ਲੜਾਂਗੇ ਜੇ ਇਕੱਠੇ ਹੋਵੋਗੇ। ਮੈਂ ਇਹੀ ਤੁਹਾਡੇ ਚਰਨਾਂ 'ਚ ਵਾਰ-ਵਾਰ ਬੇਨਤੀ ਕਰਦਾ, ਇੱਕ ਮੈਸੇਜ ਜਾਵੇ ਸਰਕਾਰ ਨੂੰ। ਉਹ CM house ਦੇ ਵਿੱਚ ਮੈਸੇਜ ਗਿਆ ਸੀ ਕਿ ਇਕੱਲਾ ਸੰਗਰੂਰ ਲੜਾਈ ਲੜ ਰਿਹਾ ਹੈਗਾ, ਹੋਰ ਕੋਈ ਜ਼ਿਲ੍ਹਾ ਨਹੀਂ ਬੋਲ ਰਿਹਾ, ਪਰ ਉਹ ਪਟਿਆਲੇ ਵਾਲਿਆਂ ਦਾ ਵੀ ਮੈਸੇਜ ਚਲਾ ਗਿਆ, ਉਹ ਵੀ ਲੜਾਈ ਲੜ ਰਹੇ ਨੇ। ਕਪੂਰਥਲੇ ਵਾਲਿਆਂ ਦਾ ਵੀ ਚਲਾ ਗਿਆ, ਜਲੰਧਰ ਵਾਲਿਆਂ ਦਾ ਵੀ ਚਲਾ ਗਿਆ, ਲੁਧਿਆਣੇ ਦਾ ਵੀ ਚਲਾ ਗਿਆ। ਇਹ ਸਾਰੇ ਦਾ ਸਾਰਾ ਸਿਹਰਾ ਜੇ ਜਾਂਦਾ ਹੈ ਤਾਂ ਮੇਰੇ ਛੋਟੇ ਵੀਰ ਡਿੱਕੀ ਨੂੰ ਜਾਂਦਾ ਹੈ, ਜਿਹਨੇ ਆਪਣੀ ਕਾਰ ਆਪ ਘੁਮਾ ਕੇ, ਜਿਹਨੇ ਆਪ ਪੱਲਿਓਂ ਖਰਚੇ ਕਰ ਕਰਕੇ ਉੱਥੇ ਤੱਕ ਆਪਣਾ ਸਾਰਾ ਅਮਨ ਚੈਨ ਗਵਾ ਕੇ ਉੱਥੇ ਤੱਕ ਲੋਕਾਂ ਨੂੰ ਲਾਮਬੰਦ ਕੀਤਾ ਹੈ। ਸੋ ਇਸ ਕਰਕੇ ਵੀਰੋ, ਇਹਦੇ ਪ੍ਰਤੀ ਸੀਰੀਅਸ ਹੋਵੋ, ਸਿੰਸੀਅਰ ਹੋਵੋ, ਇਸ ਨੂੰ ਸਿਰ ਜੋੜ ਕੇ ਬੈਠ ਕੇ ਇਹ ਮਸਲੇ ਦਾ ਹੱਲ ਕਰਨਾ ਹੈ। ਇੰਨਾ ਜ਼ਰੂਰ ਹੈ ਕਿ ਜਿੱਤ ਆਪਣੀ ਹੋਊਗੀ, ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜਿੱਤ ਆਪਣੀ ਹੋਊਗੀ। ਇੰਨਾ ਕਹਿੰਦਾ ਹੋਇਆ ਮੈਂ ਤੁਹਾਤੋਂ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।